ਤੋ ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ H-1B ਵੀਜ਼ੇ ਦੀ ਜਿਹੜੀ ਫੀਸ ਅਮਰੀਕਾ ਵੱਲੋਂ ਵਧਾਈ ਗਈ ਆ, ਉਹਦੇ ਬਾਰੇ ਚਰਚਾ ਕਰਾਂਗੇ। ਉਸ ਤੋਂ ਬਾਅਦ ਜਿਹੜੀ ਪੰਜਾਬ ਅੰਦਰ ਝੋਨੇ ਦੀ ਫਸਲ ਤੋਂ ਬਾਅਦ ਜਿਹੜੀ ਪਰਾਲੀ ਆ, ਉਹਨੂੰ ਸਾੜਨ ਦੇ ਨਾਲ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਕਿਹਾ ਜਾ ਰਿਹਾ ਹੈ ਵੀ ਉਹਦੇ ਜਲਾਉਣ ਦੇ ਨਾਲ ਹਵਾ ਦਾ ਪ੍ਰਦੂਸ਼ਣ ਜਿਹੜਾ ਉਹ ਬਹੁਤ ਵੱਧ ਜਾਂਦਾ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ। ਫਿਰ ਆਪਾਂ ਪੰਜਾਬ ਸਰਕਾਰ ਵੱਲੋਂ MBBS ਦੀ ਵਿੱਚ ਦਾਖਲਾ ਲੈਣ ਦੇ ਲਈ 40 ਲੱਖ ਰੁਪਏ ਦੀ ਜਿਹੜੀ ਗਰੰਟੀ ਦਾ ਉਹਨਾਂ ਨੇ ਕਿਹਾ ਹੈ ਰੱਖਣ ਦੇ ਲਈ ਵਿਦਿਆਰਥੀਆਂ ਨੂੰ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਰ ਫਿਰੋਜ਼ਪੁਰ ਹਲਕੇ ਦਾ ਪਿੰਡ ਇੱਕ ਹੈਗਾ ਟੇਂਡੀ ਵਾਲਾ। ਟੇਂਡੀ ਵਾਲਾ ਦੇ ਲੋਕ ਜਿੰਨੇ ਵੀ ਹੈਗੇ ਆ, ਉਹ ਹੜ੍ਹ ਪੀੜਤ ਆ। ਉੱਥੇ ਕੋਈ ਮੰਤਰੀ ਗਿਆ ਆ, ਉਦੋਂ ਉਹਦੇ ਮੰਤਰੀ ਦੇ ਜਾਣ ਤੋਂ ਬਾਅਦ ਉੱਥੇ ਕੀ ਹੋਇਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਲਾਸਟ ਵਿੱਚ ਜੇ ਵਕਤ ਹੋਇਆ ਤਾਂ ਆਪਾਂ ਇਸ ਵਿਸ਼ੇ ਤੇ ਵੀ ਗੱਲ ਕਰਾਂਗੇ ਕਿ ਪੰਜਾਬ ਸਰਕਾਰ ਨੇ ਜਿਹੜਾ ਪੰਚਾਇਤਾਂ ਨੂੰ ਇਹ ਹੁਕਮ ਦਿੱਤਾ ਸੀ ਕਿ ਉਹ ਆਪਣੇ ਜਮ੍ਹਾਂ ਪੈਸਿਆਂ ਵਿੱਚੋਂ ਰਕਮ ਕੱਢ ਕੇ ਉਹ ਖਜ਼ਾਨੇ ਵਿੱਚ ਜਮ੍ਹਾਂ ਕਰਨ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਅਮਰੀਕਾ ਵਿੱਚ, ਜਿੱਥੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਬਿੱਲ ਦੇ ਉੱਤੇ ਅੱਜ ਦਸਤਖਤ ਕਰ ਦਿੱਤੇ ਆ ਕਿ ਜਿਹੜਾ H-1B visa ਆ, ਉਹਦੇ ਲਈ ਫੀਸ ਜਿਹੜੀ ਆ ਉਹ ਹੁਣ ਤੋਂ 1 ਲੱਖ ਡਾਲਰ ਜਿਹੜੀ ਆ ਉਹ ਰੱਖੀ ਗਈ ਆ। ਔਰ ਇਹ ਜਿਹੜਾ ਮਾਮਲਾ ਆ, ਉਹਦੇ ਨਾਲ ਟਰੰਪ ਪ੍ਰਸ਼ਾਸਨ ਨੂੰ ਇੱਕ H-1B ਵੀਜ਼ੇ ਦੀ ਜਿਹੜੀ ਦੁਰਵਰਤੋਂ ਆ, ਉਹ ਤੇ ਕਿਹਾ ਜਾ ਰਿਹਾ ਆ, ਇਹ ਸਾਰਾ ਕੁਝ ਇਹ ਤਾਂ ਕੀਤਾ ਜਾ ਰਿਹਾ ਆ, ਉਹਦੀ ਵੀਜ਼ੇ ਦੀ ਦੁਰਵਰਤੋਂ ਹੋਣ ਤੋਂ ਰੋਕਿਆ ਜਾਵੇ। ਹੁਣ ਜਿਹੜੇ ਐਪਲੀਕੈਂਟ ਆ, ਉਹਨਾਂ ਨੂੰ ਲਾਟਰੀ ਦੇ ਪ੍ਰੋਸੈਸ ਵਿੱਚੋਂ ਲੰਘਣ ਦੇ ਲਈ 215 ਡਾਲਰ ਜਿਹੜੇ ਆ, ਉਹ ਰਜਿਸਟ੍ਰੇਸ਼ਨ ਫੀਸ ਤੇ ਫਾਰਮ ਭਰਨ ਦੇ ਲਈ, ਫਾਰਮ ਭਰ ਕੇ ਦੇਣ ਦੇ ਲਈ $780 جیہڑی فیس ہے اوہ ایس ویلے دینی پے رہی آ۔ اور ویزا جیہڑا آ، اک لاٹری پرنالی راہیں پہلاں ونڈے جاندے سن۔ حالانکہ ایہدے وچ جیہڑے کریٹک ہیگے آ، اوہناں دا ایہہ کہنا آ کہ ایہدے وچ کوئی صحیح طریقے دے نال وڈی ماترا وچ کمپنیاں جیہڑیاں آ، اوہ عرضیاں جمع کر کے سسٹم دا شوشن کردیاں اور جیہدے نال جیہڑے چھوٹے مالک ہوندے آ، اوہ پربھاوشالی ڈھنگ دے ਨਾਲ اس ਸਿਸਟਮ ਤੋਂ ਬਾਹਰ ਹੋ ਜਾਂਦੇ ਆ۔ ہن وڈیاں جیہڑیاں فرماں ہیگیاں، اوہ سالانہ جاری کیتے جان والے 85,000 ਵੀਜ਼ਿਆਂ ਵਿੱਚੋਂ ਲਗਭਗ ادھے آ جیہڑے اکثر کامیاں ਤੋਂ گھٹ تنخواہ والے عہدیاں ਤੇ بھیجدے آ۔ جنیاں وی کمپنیاں 85,000 ویزے جیہڑے آ اس قسم دے جاری کردیاں آ، اور اوہناں نالوں جیہڑے ایمپلائیز آ، اوہ گھٹ تنخواہ والے عہدیاں دے اتے لگن دے لئی بھیج دیندے آ۔ اور ایہدے وچ جے ہن نقصان ہوئے گا تاں سب توں زیادہ نقصان جیہڑا اوہ ایپلیکیشن بھرن والے کینڈیڈیٹس دا ہوئے گا۔ لیکن اس اپرنت کہیا ਜਾ ਰਿਹਾ ਆ، جس طرح دعویٰ کیتا ਜਾ ਰਿਹਾ ਆ وی ایہہ ਸਭ کجھ H-1B ਵੀਜ਼ੇ ਦੀ ਮਿਸਯੂਜ਼ ہون کر کے ہی کیتا ਜਾ ਰਿਹਾ ਆ۔ ہن دوسرا جیہڑا مدعا آپاں جس مدعے ਤੇ گل بات کراں گے، پنجاب اندر جیہڑی پرالی آ، جیہڑی جھونے دی فصل ਤੋਂ بعد اوہدا بیج لاہ کے اوہدا باقی حصہ جیہڑا بچ جاندا، اوہنوں آپاں پرالی کہندے آں۔ اور اوہدے بارے کہیا گیا آ کہ ایہہ پرالی جیہڑی آ، جدوں زمیندار ایہنوں ساڑدے آ تاں اوہدے وچوں پیدا ہون والا جیہڑا دھواں آ، اوہدے نال ہوا دا واتاورن جیہڑا آ، اوہ بہت خراب ہوندا اے۔ ایتھے میں اک گل پردوشن کنٹرول بورڈ نوں وی پچھنا چاہندا آں کہ ٹھیک ہے کہ پرالی دے ساڑن دے نال ہوا وچ دھواں جاندا آ، اوہدے نال پردوشن پیدا ہوندا آ، لیکن جیکر تسیں پنجاب ਦੇ ਵਿੱਚ اک سرسری جیہی گھم ਕੇ ਨਜ਼ਰ ਮਾਰੋ تاں تہانوں کارخانیاں دیاں چمنیاں، بھٹھیاں دیاں چمنیاں تے ہور انڈسٹری دے وچ چمنیاں لگیاں ہوئیاں جدوں تسیں دیکھدے آ تاں تسیں اکثر دیکھدے ہووو گے کہ اوہدے وچوں کالا دھواں جیہڑا اوہ نکلدا ہوندا آ۔ شاید ساڈے پردوشن کنٹرول بورڈ دے ادھیکاریاں نوں اوہ جیہڑا ਕਾਲਾ ਧੂੰਆਂ ਆ اوہ دکھائی نہیں دے رہیا، کیونکہ ایہدے وچ مونوآکسائیڈ ہوندی آ، کاربن ڈائی آکسائیڈ وی ہوندی آ، اور اوہدے ਨਾਲ جیہڑی منکھی صحت آ اوہدے اپر بہت ਗਲਤ جیہڑا ਪ੍ਰਭਾਵ ਹੈ, ਉਹ ਅਸਰ ਜਿਹੜਾ ਉਹ ਛੱਡਦੀਆਂ ਆ, ਉਹ ਗੈਸਾਂ ਜਿਹੜੀਆਂ ਉਸ ਕਾਲੇ ਧੂੰਏਂ ਵਿੱਚੋਂ ਨਿਕਲਦੀਆਂ ਆ। ਲੇਕਿਨ ਮੁੱਢ ਕਦੀਮ ਤੋਂ ਕਦੇ ਵੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਸ ਪਾਸੇ ਵੱਲ ਧਿਆਨ ਦੇਣ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਆਇਆ ਕਾਰਖਾਨਿਆਂ ਦੀਆਂ ਚਿਮਨੀਆਂ ਵਿੱਚੋਂ ਕਾਲਾ ਧੂੰਆਂ ਜੇ ਨਿਕਲ ਰਿਹਾ ਆ ਤੇ ਕਿਉਂ ਨਿਕਲ ਰਿਹਾ ਹੈ। ਕਿਉਂਕਿ ਆਮ ਤੌਰ ਦੇ ਉੱਤੇ ਇੱਕ ਮੋਟੀ ਮੋਟੀ ਗੱਲ ਮੈਂ ਦੱਸ ਦੇਵਾਂ ਕਿ ਜਦੋਂ ਕਿਸੇ ਕਾਰਖਾਨੇ ਦੀ ਚਿਮਨੀ ਵਿੱਚੋਂ ਚਿੱਟਾ ਧੂੰਆਂ ਨਿਕਲਦਾ ਆ ਤੇ ਇਹਦਾ ਮਤਲਬ ਇਹ ਸਮਝਿਆ ਜਾਣਾ ਚਾਹੀਦਾ ਆ ਕਿ ਉੱਥੇ ਜੋ ਵੈਸਲ ਲੱਗੇ ਹੋਏ ਆ, ਬੋਇਲਰਸ ਵਗੈਰਾ ਲੱਗੇ ਹੋਏ ਆ, ਜਾਂ ਕੋਈ ਹੋਰ ਕਿਸੇ ਕਿਸਮ ਦਾ ਜਿਹਦੇ ਰਾਹੀਂ ਸਟੀਮ ਬਣਦੀ ਹੋਵੇ, ਉਹ ਲੱਗੇ ਹੋਏ ਆ, ਉਹਦੇ ਵਿੱਚ ਉਹਦਾ ਜਿਹੜਾ ਸਾੜਨ ਵਾਲਾ ਮਟੀਰੀਅਲ ਆ, ਭਾਵੇਂ ਉਹ ਕੋਲਾ ਆ, ਭਾਵੇਂ ਉਹ ਇਹ ਝੋਨੇ ਦੀ ਫੱਕ ਹੈ ਜਾਂ ਕੁਛ ਹੋਰ ਕੰਜ਼ੰਪਸ਼ਨ ਮਟੀਰੀਅਲ ਆ, ਉਹ ਜੇਕਰ ਪੂਰੀ ਤਰ੍ਹਾਂ ਸੜਦਾ ਆ ਤਾਂ ਉਸ ਚਿਮਨੀ ਵਿੱਚੋਂ ਚਿੱਟਾ ਧੂੰਆਂ ਨਿਕਲੇਗਾ, ਜਿਹੜਾ ਕਿਸੇ ਵੀ ਹਾਲਤ ਵਿੱਚ ਮਨੁੱਖੀ ਸਿਹਤ ਲਈ ਕੋਈ ਖਤਰੇ ਦਾ ਕਾਰਨ ਜਿਹੜਾ ਉਹ ਨਹੀਂ ਬਣ ਸਕਦਾ। ਲੇਕਿਨ ਜੇਕਰ ਕਾਲਾ ਧੂੰਆਂ ਨਿਕਲਦਾ ਆ ਤੇ ਇਹਦਾ ਮਤਲਬ ਇਹ ਆ ਮਨੁੱਖੀ ਸਿਹਤ ਦੇ ਉੱਤੇ ਇੰਨਾ ਕੁ ਮਾੜਾ ਪ੍ਰਭਾਵ ਪਾਉਂਦਾ ਆ ਕਿ ਜਿਹਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਲੱਗਣ ਦਾ ਡਰ ਜਿਹੜਾ ਉਹ ਹਮੇਸ਼ਾ ਹੀ ਬਣਿਆ ਰਹਿੰਦਾ ਆ। ਹੁਣ ਸਾਲਾਨਾ ਅੰਕੜੇ ਜਿਹੜੇ 3 ਸਾਲ ਦੇ ਇਹਨਾਂ ਨੇ, ਬੋਰਡ ਨੇ ਦਿੱਤੇ ਆ, ਉਹਨਾਂ ਨੇ ਕਿਹਾ ਵੀ ਪੰਜਾਬ ਦੇ ਅੱਠ ਜ਼ਿਲ੍ਹਿਆਂ ਦੇ 663 ਪਿੰਡਾਂ ਨੂੰ ਪਰਾਲੀ ਸਾੜਨ ਦੇ ਹੌਟ ਸਪੌਟ ਵਜੋਂ ਪੁਆਇੰਟ ਕੀਤਾ ਗਿਆ ਆ, ਜੋ ਸਰਦੀਆਂ ਵਿੱਚ ਦਿੱਲੀ ਨੂੰ ਘੇਰਨ ਵਾਲੇ ਜ਼ਹਿਰੀਲੇ ਧੁੰਦ ਵਿੱਚ ਯੋਗਦਾਨ ਪਾਉਣ ਵਾਲੇ ਅਭਿਆਸ ਨੂੰ ਰੋਕਣ ਲਈ ਨਵੇਂ ਯਤਨਾਂ ਦੀ ਨਿਸ਼ਾਨਦੇਹੀ ਵੀ ਕਰਦਾ ਹੈ। ਹੁਣ ਜਿਹੜੇ ਅੱਠ ਜ਼ਿਲ੍ਹਿਆਂ ਵਿੱਚ ਜਿਹੜੀ ਪ੍ਰਦੂਸ਼ਣ ਕੰਟਰੋਲ ਬੋਰਡ ਦਾਅਵਾ ਕਰਦੀ ਆ ਕਿ ਉੱਥੇ ਪਰਾਲੀ ਸਾੜਨ ਦੇ ਨਾਲ ਹਵਾ ਜਿਹੜੀ ਆ ਪ੍ਰਦੂਸ਼ਿਤ ਹੋ ਰਹੀ ਆ, ਤਾਂ ਉਹਦੇ ਵਿੱਚ ਸੰਗਰੂਰ, ਫਿਰੋਜ਼ਪੁਰ, ਬਠਿੰਡਾ, ਮੋਗਾ, ਬਰਨਾਲਾ, ਮਾਨਸਾ, ਤਰਨਤਾਰਨ ਤੇ ਫਰੀਦਕੋਟ ਦੇ ਇਲਾਕੇ ਜਿਹੜੇ ਆ, ਉੱਥੇ 2024 ਸੰਨ ਦੇ ਵਿੱਚ 6815 ਖੇਤਾਂ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਉਹ ਦਰਜ ਕੀਤੀਆਂ ਗਈਆਂ ਸਨ, ਜਿਹੜੀਆਂ ਕਿ ਪਿਛਲੇ ਸਾਲ 15 ਸਤੰਬਰ ਤੋਂ 30 ਨਵੰਬਰ ਤੱਕ ਜਿਹੜੀ ਰਿਪੋਰਟ ਜਾਰੀ ਕੀਤੀ ਗਈ ਸੀ, ਉਹਦੇ ਅਨੁਸਾਰ 10,909 ਮਾਮਲਿਆਂ ਵਿੱਚ ਲਗਭਗ ਦੋ ਤਿਹਾਈ ਆ, ਮਤਲਬ ਪਹਿਲਾਂ ਨਾਲੋਂ ਉਹ ਜਿਹੜੀਆਂ ਘਟੀਆਂ ਆ ਉਹ ਪੁਆਇੰਟ ਜਿਹੜੇ ਆ ਉਹ ਘਟੇ ਆ। ਰਾਜ ਸਰਕਾਰ ਨੇ ਏਅਰ ਕੁਆਲਿਟੀ ਮੈਨੇਜਮੈਂਟ ਕਮਿਸ਼ਨ ਨੂੰ ਇਹ ਸੌਂਪੀ ਗਈ ਇੱਕ ਕਾਰਜ ਯੋਜਨਾ ਦੇ ਅਨੁਸਾਰ 663 ਪਿੰਡ ਉਹ ਸਨ ਜਿੱਥੇ ਪਿਛਲੇ 3 ਸਾਲਾਂ ਦੌਰਾਨ ਰਿਹਾਇਸ਼ੀ ਖੇਤਰ ਦੇ 75% ਤੋਂ ਵੀ ਜ਼ਿਆਦਾ ਵੱਧ ਹਿੱਸੇ ਵਿੱਚ ਪਰਾਲੀ ਜਿਹੜੀ ਆ ਉਹ ਸਾੜੀ ਗਈ ਸੀ। ਹੁਣ ਇੱਥੇ ਪੁੱਛਣਾ ਬਣਦਾ ਆ ਕਿ ਠੀਕ ਹੈ, ਪਰਾਲੀ ਸਾੜਨਾ ਇੱਕ ਜੁਰਮ ਹੈ, ਲੇਕਿਨ ਸਰਕਾਰ ਇਹ ਦੱਸਣ ਦਾ ਯਤਨ ਕਿਉਂ ਨਹੀਂ ਕਰਦੀ ਕਿ ਇਹ ਪਰਾਲੀ ਨੂੰ ਡਿਸਪੋਜ਼ ਆਫ ਜੇ ਜ਼ਿਮੀਂਦਾਰਾਂ ਨੇ ਕਰਨਾ ਆ ਤੇ ਉਹਦਾ ਤਰੀਕਾ ਕੀ ਹੋਵੇ, ਉਹਨੂੰ ਕਿਸ ਤਰ੍ਹਾਂ ਡਿਸਪੋਜ਼ ਆਫ ਕੀਤਾ ਜਾਵੇ? ਇਹਦੇ ਬਾਰੇ ਸਰਕਾਰ ਚੁੱਪਚਾਪ ਆਪਣੀ ਚੁੱਪੀ ਜਿਹੜੀ ਆ ਉਹ ਧਾਰਨ ਕੀਤੀ ਹੋਈ ਆ। ਤੇ ਜਿਹਦਾ ਦੋਸ਼ ਜਿਹੜਾ ਆ ਅਕਸਰ ਜ਼ਿਮੀਂਦਾਰਾਂ ਨੂੰ ਇਹਦੇ ਦੇ ਸਿਰ ਉੱਪਰ ਇਹ ਦੋਸ਼ ਜਿਹੜਾ ਉਹ ਮੜ੍ਹਿਆ ਜਾ ਰਿਹਾ ਹੈ। ਔਰ ਇਹ ਅਧਿਕਾਰੀ ਵੀ ਜਿਹੜੇ ਆ ਇਹ ਗੱਲ ਯਕੀਨੀ ਬਣਾ ਰਹੇ ਆ ਕਿ ਇਹਨਾਂ ਖੇਤਰਾਂ ਵਿੱਚ ਜਿਹੜੇ ਮੈਂ ਉੱਪਰ ਦੱਸੇ ਆ ਕਿ ਝੋਨੇ ਦੀ ਪਰਾਲੀ ਦੇ ਇਨ ਅਤੇ ਆਊਟ ਜਿਹੜੇ ਪ੍ਰਬੰਧਨ ਲਈ ਲੋੜੀਂਦੀ ਮਸ਼ੀਨਰੀ ਹੋਵੇ, ਉਹਨਾਂ ਨੂੰ ਪ੍ਰਬੰਧ ਕੀਤਾ ਜਾਣਾ ਚਾਹੀਦਾ ਆ। ਔਰ ਚੁਣੇ ਗਏ ਜ਼ਿਲ੍ਹਿਆਂ ਨੂੰ ਪਹਿਲਾਂ ਹੀ ਵੱਖਰੇ ਹੌਟ ਸਪੌਟ ਐਕਸ਼ਨ ਪਲਾਨ ਤਿਆਰ ਕਰਨ ਦੇ ਜਿਹੜੇ ਆ ਉਹ ਨਿਰਦੇਸ਼ ਦਿੱਤੇ ਜਾਣੇ ਚਾਹੀਦੇ ਆ। ਹੁਣ ਇੱਥੇ ਆਪਾਂ ਜੇ ਹੋਰ ਵਿਚਾਰ ਕਰ ਲਈਏ ਇਹਦੇ ਬਾਰੇ, ਇਸ ਸਮੱਸਿਆ ਦੇ ਨਾਲ ਜਿਹੜੀ ਪਰਾਲੀ ਦੇ ਸਾੜਨ ਦੇ ਨਾਲ ਪੈਦਾ ਹੁੰਦੀ ਆ, ਉਹਦੇ ਨਾਲ ਨਜਿੱਠਣ ਲਈ ਰਾਜ ਸਰਕਾਰ ਨੇ ਇੱਕ 8000 ਲੋਕਾਂ ਦੀ ਇੱਕ ਟੀਮ ਬਣਾਈ ਹੈ, 8000, ਜਿਹਦੇ ਵਿੱਚ ਲਗਭਗ 5000 nodal officer, 1500 cluster coordinator, 1200 field ਅਫਸਰ ਅਤੇ ਜਿਨ੍ਹਾਂ ਨੂੰ 11,624 ਪਿੰਡਾਂ ਵਿੱਚ ਇਸ ਵੇਲੇ ਤਾਇਨਾਤ ਕੀਤਾ ਗਿਆ ਹੈ। ਜਿਸ ਪਰਾਲੀ ਸੁਰੱਖਿਆ, ਇਹ ਜਿਹੜੀਆਂ ਟੀਮਾਂ ਆ, ਇਹਨਾਂ ਨੂੰ ਇੱਕ ਪਰਾਲੀ ਸੁਰੱਖਿਆ ਬਲ ਵਜੋਂ ਇਹਨਾਂ ਦਾ ਨਾਂ ਜਿਹੜਾ ਦਿੱਤਾ ਗਿਆ ਆ। ਔਰ ਪਰਾਲੀ ਸਾੜਨ ਦੀਆਂ ਘਟਨਾਵਾਂ ਦੇ ਭੌਤਿਕ ਤਸਦੀਕ ਤੋਂ ਬਾਅਦ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਇਹਦਾ ਜਿਹੜਾ ਉਹਦੇ ਵੱਲੋਂ ਜਿਹੜੇ ਡਿਵੈਲਪ ਕੀਤੇ ਗਏ ਐਕਸ਼ਨ ਟੇਕਿੰਗ ਰਿਪੋਰਟ ਨਾਮਕ ਮੋਬਾਈਲ ਐਪਲੀਕੇਸ਼ਨ ਰਾਹੀਂ ਰੋਜ਼ਾਨਾ ਕਾਰਵਾਈ ਲਿਖੀਆਂ ਰਿਪੋਰਟਾਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਪੈਂਦੀਆਂ। ਹੁਣ ਜੇਕਰ ਸਰਕਾਰ ਜ਼ਿਮੀਂਦਾਰਾਂ ਨੂੰ ਇਹਦਾ ਇਲਾਜ ਦੱਸ ਦੇਵੇ, ਇਲਾਜ ਉਹਨਾਂ ਨੂੰ ਆਪ ਪਤਾ ਨਹੀਂ, ਉਹ ਦੱਸਣ ਤੇ ਕਿਸ ਤਰ੍ਹਾਂ ਦੱਸਣ? ਪ੍ਰਦੂਸ਼ਣ ਬੋਰਡ ਦੇ ਪੱਲੇ ਵੀ ਕੁਛ ਨਹੀਂ। ਇੱਥੇ ਇੱਕ ਬੀਬੀ ਦਿੱਲੀਓਂ ਲਿਆਣ ਕੇ ਬਿਠਾ ਦਿੱਤੀ ਆ, ਨਾ ਤਾਂ ਉਹਨੂੰ ਕਿਸੇ ਪੰਜਾਬ ਦੀ ਭੂਗੋਲਿਕ ਸਿਚੁਏਸ਼ਨ ਦਾ ਪਤਾ ਆ, ਨਾ ਉਹਨਾਂ ਨੂੰ ਫਾਰਮਰਸ ਨੂੰ ਪੇਸ਼ ਆ ਰਹੀਆਂ ਸਮੱਸਿਆ ਬਾਰੇ ਕੋਈ ਜਾਣਕਾਰੀ ਆ, ਕੇਵਲ ਤੇ ਕੇਵਲ ਉਹ ਆਪਣੇ ਦਫ਼ਤਰ ਵਿੱਚ ਬੈਠ ਕੇ ਇਹੋ ਜਿਹੇ ਹੁਕਮਨਾਮੇ ਜਾਰੀ ਕਰਦੀ ਰਹਿੰਦੀ ਆ। ਲੇਕਿਨ 16 ਸਤੰਬਰ ਤੋਂ ਪਹਿਲਾਂ, ਐਸ ਸਤੰਬਰ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਪਹਿਲੀ ਅੱਗ ਲੱਗਣ ਦੀ ਜਿਹੜੀ ਰਿਪੋਰਟ ਹੈ, ਉਹ ਪੰਜਾਬ ਵਿੱਚ ਖੇਤਾਂ ਵਿੱਚ ਅੱਗ ਲੱਗਣ ਦਾ ਮੌਸਮ ਜਿਹੜਾ ਉਹ ਐਸ ਵੇਲੇ ਸ਼ੁਰੂ ਹੋ ਗਿਆ ਹੈ। ਔਰ ਪਿਛਲੇ ਸਾਲਾਂ ਨਾਲੋਂ, ਕਿਉਂਕਿ 40 ਸਾਲਾਂ ਵਿੱਚ ਸਭ ਤੋਂ ਭਿਆਨਕ ਹੜ੍ਹਾਂ ਨੇ 491,000 ਹੈਕਟੇਅਰ ਖੜ੍ਹੀ ਫਸਲ ਨੂੰ ਕਿਉਂਕਿ ਤਬਾਹ ਕਰ ਦਿੱਤਾ। ਉਹਦੇ ਨਾਲ ਹਾੜ੍ਹੀ ਦੀ ਬਿਜਾਈ ਲਈ ਖੇਤਾਂ ਨੂੰ ਸਾਫ਼ ਕਰਨ ਲਈ ਨੁਕਸਾਨੇ ਗਏ ਡੰਡੇ ਨੂੰ ਜਾਂ ਸਾਧਨਾਂ ਨੂੰ ਪਹਿਲਾਂ ਸਾੜਨ ਲਈ ਮਜਬੂਰ ਕੀਤਾ ਜਾਂਦਾ ਸੀ। ਲੇਕਿਨ 18 ਸਤੰਬਰ ਤੱਕ ਪੰਜਾਬ ਨੂੰ ਪਰਾਲੀ ਸਾੜਨ ਦੇ ਅੱਜ ਤੱਕ, ਕੱਲ੍ਹ ਤੱਕ, ਮਤਲਬ ਅੱਜ ਨਹੀਂ ਆ, ਕੱਲ੍ਹ ਤੱਕ 46 ਕੇਸ ਜਿਹੜੇ ਆ ਉਹ ਸਾਹਮਣੇ ਆਏ ਆ। ਹੁਣ ਅਸੀਂ ਅਮਰੀਕਾ ਵਿੱਚ ਰਹਿੰਦੇ ਹਾਂ, ਇੱਥੇ ਕਦੀ ਅਸੀਂ ਇਸ ਗੱਲ ਦੀ ਕੋਈ ਸ਼ਿਕਾਇਤ ਜਾਂ ਕਿਸੇ ਪਰਾਲੀ ਸਾੜਨ ਦਾ ਧੂੰਆਂ, ਕਦੀ ਸਰਕਾਰ ਵੱਲੋਂ ਕਿ ਜ਼ਿਮੀਂਦਾਰਾਂ ਦੇ ਉੱਪਰ, ਉਹਨਾਂ ਉੱਪਰ ਕਿਸੇ ਕਿਸਮ ਦਾ ਦੋਸ਼ ਕਿ ਜ਼ਿਮੀਂਦਾਰ ਜਿਹੜੇ ਆ ਉਹ ਪਰਾਲੀ ਸਾੜ ਕੇ ਹਵਾ ਵਿੱਚ ਪ੍ਰਦੂਸ਼ਣ ਪੈਦਾ ਕਰ ਰਹੇ ਆ, ਉਹ ਕਦੀ ਨਾ ਵੇਖਿਆ ਆ, ਨਾ ਕਦੀ ਅਸੀਂ ਸੁਣਿਆ ਆ, ਨਾ ਕਿਸੇ ਮੀਡੀਆ ਵਿੱਚ ਅਸੀਂ ਉਹ ਪੜ੍ਹਿਆ ਆ। ਤੇ ਫਿਰ ਕੀ ਕਾਰਨ ਹੈ ਕਿ ਜਦ ਕਿ ਅਮਰੀਕਾ ਦੇ ਵਿੱਚ ਵੀ ਪੰਜਾਬ ਨਾਲੋਂ, ਖਾਸ ਤੌਰ ਦੇ ਉੱਤੇ ਕੈਲੀਫੋਰਨੀਆ ਦੀ ਸਟੇਟ ਵਿੱਚ ਪੰਜਾਬ ਨਾਲੋਂ ਜ਼ਿਆਦਾ ਪਰਾਲੀ ਜਿਹੜੀ ਆ ਉਹ ਪੈਦਾ ਹੁੰਦੀ ਹੈ। ਅਕਸਰ ਇੱਥੇ ਦੇ ਲੋਕ ਵੀ, ਇੱਥੇ ਦੀਆਂ ਸਰਕਾਰਾਂ ਵੀ ਪਰਾਲੀ ਨੂੰ ਸਾੜਨ ਦੇ ਲਈ ਜਾਂ ਉਹਦੇ ਡਿਸਪੋਜ਼ ਆਫ ਕਰਨ ਦੇ ਲਈ ਕੋਈ ਤੌਰ ਤਰੀਕੇ ਅਪਣਾਉਂਦੀਆਂ ਹੋਣਗੀਆਂ। ਲੇਕਿਨ ਉਹਨਾਂ ਤਰੀਕਿਆਂ ਤੋਂ ਵੀ ਸਾਡੀ ਰਾਜ ਦੀ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਕਦੀ ਇਹ ਸਮਝਣ ਦਾ ਯਤਨ ਨਹੀਂ ਕੀਤਾ ਵੀ ਆਫਟਰ ਆਲ ਦੁਨੀਆ ਦੇ ਕੋਨੇ ਵਿੱਚ, ਖਾਸ ਤੌਰ ਦੇ ਉੱਤੇ ਖੇਤੀ ਪ੍ਰਧਾਨ ਸੂਬਿਆਂ ਦੇ ਵਿੱਚ ਅਕਸਰ ਪਰਾਲੀ ਨੂੰ ਕਿਸ ਤਰ੍ਹਾਂ ਡਿਸਪੋਜ਼ ਆਫ ਕੀਤਾ ਜਾਂਦਾ ਆ, ਉਹਨਾਂ ਤੋਂ ਸਬਕ ਲੈ ਕੇ ਅਸੀਂ ਪੰਜਾਬ ਦੇ ਵਿੱਚ ਉਹ ਸਿਸਟਮ ਲਾਗੂ ਕਰੀਏ ਜਿਹਦੇ ਨਾਲ ਪੰਜਾਬ ਦੇ ਅੰਦਰ ਹਵਾ ਦਾ ਜਿਹੜਾ ਉਹ ਪ੍ਰਦੂਸ਼ਣ ਹੈ ਉਹ ਪਰਾਲੀ ਸਾੜਨ ਦੇ ਨਾਲ ਪੈਦਾ ਨਾ ਹੋਵੇ। ਹੁਣ ਜਦੋਂ ਕਿ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਦੀ ਗਿਣਤੀ 2022 ਦੇ ਵਿੱਚ 49,922 ਸੀਗੀ ਔਰ 2024 ਦੇ ਵਿੱਚ ਇਹ ਘਟ ਕੇ 10,909 ਇਹ ਹੋ ਗਈ ਆ। ਉਹ ਖੇਤਰ ਜਿੱਥੇ ਪਰਾਲੀ ਸਾੜੀ ਗਈ ਸੀ, 2022 ਦੇ ਵਿੱਚ 1.5 ਮਿਲੀਅਨ ਏਕੜ ਤੋਂ ਜ਼ਿਆਦਾ ودھ ਕੇ 2023 ਵਿੱਚ 1.9 ਮਿਲੀਅਨ ਏਕੜ ਹੋ ਗਏ। ਔਰ ਜਿਹਦੇ ਨਾਲ ਦੇਖੋ, ਇਹ ਪਰਾਲੀ ਸਾੜਨ ਦੀਆਂ ਘਟਨਾਵਾਂ ਤਾਂ ਜਿਹੜੀਆਂ ਘਟ ਸਕਦੀਆਂ ਆ, ਉਹਨਾਂ ਨੂੰ ਪਿਨ ਪੁਆਇੰਟ ਕਰਕੇ ਉਹਨਾਂ ਦੇ ਨਾਲ ਜਿਹੜੀ ਪਰਾਲੀ ਆ, ਉਹਨਾਂ ਨੂੰ ਪਸ਼ੂਆਂ ਦੇ ਚਾਰੇ ਲਈ ਵੀ ਸਟੋਰ ਕਰਕੇ ਰੱਖਿਆ ਜਾ ਸਕਦਾ ਆ, ਉਹਨਾਂ ਨੂੰ ਕੈਮੀਕਲ ਖਾਦ ਬਣਾਉਣ ਦੇ ਕੰਮ ਵੀ ਲਿਆ ਜਾ ਸਕਦਾ ਆ। ਔਰ ਜਦੋਂ ਤੁਸੀਂ ਇਹਦੇ ਨਾਲ ਇੱਕ ਕੈਮੀਕਲ ਖਾਦ, ਰਸਾਇਣਿਕ ਖਾਦ ਬਣਾਓਗੇ, ਤਾਂ ਉਹਦੇ ਨਾਲ ਜਿਹੜਾ ਹਵਾ ਦਾ ਪ੍ਰਦੂਸ਼ਣ ਵਧਣ ਦੀਆਂ ਸ਼ਿਕਾਇਤਾਂ ਆ, ਉਹ ਬਿਲਕੁਲ ਖਤਮ ਹੋ ਜਾਣਗੀਆਂ। ਸੋ ਲੋੜ ਇਸ ਗੱਲ ਦੀ ਆ ਕਿ ਸਿੱਧੇ ਪੰਜਾਬ ਦੇ ਜ਼ਿਮੀਂਦਾਰਾਂ ਦੇ ਉੱਤੇ ਦੋਸ਼ ਲਾਉਣ ਦੀ ਬਜਾਏ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਆ ਕਿ ਉਹ ਘੱਟੋ ਘੱਟ ਖੇਤੀ ਪ੍ਰਧਾਨ ਸੂਬਿਆਂ ਕੋਲੋਂ ਇਸ ਗੱਲ ਦੀ ਜਾਣਕਾਰੀ ਲੈਣ ਕਿ ਕਿਸ ਤਰ੍ਹਾਂ ਉਹਨਾਂ ਦੇ ਸੂਬਿਆਂ ਵਿੱਚ ਪਰਾਲੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਯਤਨ ਜਿਹੜੇ ਆ ਉਹ ਕੀਤੇ ਜਾ ਰਹੇ, ਤਾਂ ਜਾ ਕੇ ਪੰਜਾਬ ਵਿੱਚੋਂ ਪਰਾਲੀ ਸਾੜਨ ਦੇ ਨਾਲ ਜਿਹੜਾ ਪ੍ਰਦੂਸ਼ਣ ਪੈਦਾ ਹੋ ਰਿਹਾ ਆ, ਉਹਦੇ ਉੱਤੇ ਰੋਕ ਜਿਹੜੀ ਆ ਉਹ ਲਗਾਈ ਜਾ ਸਕੇ। ਉਸ ਤੋਂ ਬਾਅਦ ਇੱਕ ਪੰਜਾਬ ਸਰਕਾਰ ਨੇ ਇੱਕ ਬੜਾ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਆ ਕਿ ਕੋਈ ਵੀ MBBS ਦੀ ਸੀਟ ਦੇ ਲਈ ਅਗਰ ਕੋਈ ਵਿਦਿਆਰਥੀ ਆਪਣਾ MBBS ਕਰਨਾ ਚਾਹੁੰਦਾ ਆ ਤੇ ਉਹਨਾਂ ਦੇ ਪਰਿਵਾਰ ਵੱਲੋਂ 40 ਲੱਖ ਦੀਆਂ ਦੋ ਅਚਲ ਜਾਇਦਾਦਾਂ ਦਾ ਜ਼ਿਕਰ ਕਰਨਾ ਜ਼ਰੂਰੀ ਆ। ਉਹ ਜ਼ਮਾਨਤ ਜਿਹੜੀ ਆ, ਜ਼ਮਾਨਤ ਵਜੋਂ ਇੰਨਾ ਅਮਾਉਂਟ ਰੱਖਿਆ ਜਾਵੇਗਾ। ਔਰ ਸਰਕਾਰੀ ਸਹੂਲਤਾਂ ਵਿੱਚ 2 ਸਾਲ ਸੇਵਾ ਕਰੋ ਜਾਂ 20 ਲੱਖ ਦਾ ਭੁਗਤਾਨ ਕਰੋ, ਜੋ ਕਿ ਦਾਖਲੇ ਸਮੇਂ ਦੋ ਜਾਇਦਾਦਾਂ ਦਾ ਜ਼ਿਕਰ ਕਰਕੇ ਸੁਰੱਖਿਅਤ ਕੀਤਾ ਗਿਆ ਹੈ। ਮਤਲਬ ਉਹ ਜਿਹੜੇ ਕੈਂਡੀਡੇਟ ਹੈ ਜਾਂ ਸਟੂਡੈਂਟ ਹੈ, ਉਹਨਾਂ ਨੂੰ ਕਿਹਾ ਗਿਆ ਆ ਵੀ ਜਾਂ ਤਾਂ ਤੁਸੀਂ ਸੇਵਾ ਕਰੋ ਜਾਂ ਫਿਰ 20 ਲੱਖ ਦਾ ਜਿਹੜਾ ਉਹਦਾ ਭੁਗਤਾਨ ਕਰੋ। ਇਹ ਜਿਹੜਾ ਇੱਕ ਨਾਦਰਸ਼ਾਹੀ ਫਰਮਾਨ ਹੈ, ਇਹਦੇ ਲਈ ਸਰਕਾਰ ਨੂੰ ਇਹਨੂੰ ਵਾਪਸ ਲੈਣ ਲਈ ਸੋਚਣਾ ਚਾਹੀਦਾ ਆ, ਕਿਉਂਕਿ ਜਿਹੜੇ ਵਿਦਿਆਰਥੀ ਦੇ ਪਰਿਵਾਰਾਂ ਕੋਲ ਜਾਂ ਉਹਨਾਂ ਦੇ ਮਾਂ ਪਿਓ ਦੇ ਕੋਲ ਇੰਨੀ ਰਾਸ਼ੀ ਨਹੀਂ ਹੁੰਦੀ ਜਾਂ ਇੰਨੀ ਜ਼ਮੀਨ ਨਹੀਂ ਹੁੰਦੀ, ਉਹਨਾਂ ਦੇ ਮਨਾਂ ਵਿੱਚ ਜਿਹੜਾ ਉਹ ਸੁਪਨਾ ਸਜਾਈ ਬੈਠੇ ਆ ਕਿ ਉਹ ਵੱਡੇ ਹੋ ਕੇ ਕਿਸੇ ਡਾਕਟਰੀ ਦੇ ਕਿੱਤੇ ਵਿੱਚ ਜਾਣਗੇ, ਉੱਥੇ ਇਸ ਕਿੱਤੇ ਵਿੱਚ ਦਾਖਲ ਹੋ ਕੇ ਲੋਕਾਂ ਦੀ ਸੇਵਾ ਕਰਨਗੇ, ਤਾਂ ਉਹਨਾਂ ਦੇ ਇਹ ਸੁਪਨੇ ਧਰੇ ਧਰਾਏ ਰਹਿਣਗੇ। ਸੋ ਅੱਜ ਲੋੜ ਇਸ ਗੱਲ ਦੀ ਆ ਕਿ ਉਹ ਵਿਦਿਆਰਥੀਆਂ ਦੇ ਜ਼ਿੰਮੇ ਜੋ ਇਹ ਸਿਕਿਉਰਿਟੀ ਦੇਣ ਦਾ ਕੰਮ ਜਾਂ ਹੁਕਮ ਜਿਹੜਾ ਉਹ ਜਾਰੀ ਕੀਤਾ ਗਿਆ ਆ, ਉਹਨੂੰ ਪੰਜਾਬ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਆ ਔਰ ਇਹਦੇ ਬਦਲੇ ਤੇ ਅਜਿਹੇ ਹੁਕਮ ਜਾਰੀ ਕੀਤੇ ਜਾਣੇ ਚਾਹੀਦੇ ਆ ਜਿਨ੍ਹਾਂ ਦੇ ਤਹਿਤ ਇੱਕ ਆਮ ਵਿਦਿਆਰਥੀ ਜਿਹੜਾ ਕਿ ਜਿਹਦੇ ਮਨ ਦੇ ਵਿੱਚ ਉਹ ਸੁਪਨਾ ਆ, ਉਹ ਇੱਕ ਇੱਛਾ ਆ ਕਿ ਉਹ ਡਾਕਟਰੀ ਦੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਲੋਕਾਂ ਦੀ ਸੇਵਾ ਕਰਨ ਵਿੱਚ ਅੱਗੇ ਆਏਗਾ ਔਰ ਆਪਣੇ ਮਿਸ਼ਨ ਦੀ ਪੂਰਤੀ ਲਈ ਅੱਗੇ ਵਧ ਸਕੇਗਾ। ਹੁਣ ਅੱਗੇ ਜਿਹੜੀ ਗੱਲ ਮੈਂ ਕਰਨ ਲੱਗਾ ਆਂ, ਉਹ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ, ਚੇਂਡੀ ਵਾਲਾ। ਉੱਥੇ ਦੇ ਜਿਹੜੇ ਲੋਕ ਆ ਜਾਂ ਪਰਿਵਾਰ ਹੈ, ਉਹ ਵੈਸੇ ਹੀ ਸਾਰੇ ਹੜ੍ਹ ਪੀੜਤਾਂ ਦੇ ਵਿਕਟਮ ਹੈ ਜਾਂ ਹੜ੍ਹ ਪੀੜਤਾਂ ਦੇ ਉਹ ਪੀੜਤ ਪਰਿਵਾਰ ਹੈ। ਉੱਥੇ ਇੱਕ ਮੰਤਰੀ ਜਾਂਦਾ ਆ ਔਰ ਉੱਥੇ ਜਦੋਂ ਉਹ ਮੰਤਰੀ ਪਿੰਡ ਦੇ ਵਿੱਚ ਦਾਖਲ ਹੁੰਦਾ ਆ ਜਾਂ ਕਿਤੇ ਸਟੇਜ ਦੇ ਉੱਤੇ ਖੜ੍ਹਾ ਹੋਣ ਦਾ ਯਤਨ ਕਰਦਾ ਆ, ਤਾਂ ਪਿੰਡ ਦੇ ਲੋਕਾਂ ਵੱਲੋਂ ਉਹਨੂੰ ਸਵਾਲ ਪੁੱਛਣੇ ਸ਼ੁਰੂ ਕੀਤੇ ਜਾਂਦੇ ਆ। ਸਵਾਲ ਪੁੱਛਣਾ ਡੈਮੋਕ੍ਰੈਟਿਕ ਰਾਈਟ ਹੈ ਹਰ ਇੱਕ ਬੰਦੇ ਦਾ। ਹਰ ਕੋਈ ਬੰਦਾ ਆਪਣੇ ਚੁਣੇ ਹੋਏ ਨੁਮਾਇੰਦੇ ਕੋਲੋਂ ਕੋਈ ਵੀ ਪ੍ਰਸ਼ਨ, ਕੁਐਸਚਨ ਜਿਹੜਾ ਉਹ ਪੁੱਟ ਕਰ ਸਕਦਾ ਹੈ। ਲੇਕਿਨ ਉੱਥੇ ਮੰਤਰੀ ਸਾਹਿਬ ਨੇ ਉਹ ਪੁੱਛੇ ਗਏ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਉਹਦੇ ਨਾਲ, ਮੰਤਰੀ ਦੇ ਨਾਲ ਜਿੰਨਾ ਵੀ ਸਿਕਿਉਰਿਟੀ ਦਾ ਅਮਲਾ ਫੈਲਾ ਸੀ, ਉਹਨਾਂ ਨੇ ਪੁੱਛਣ ਵਾਲੇ ਪੇਂਡੂਆਂ ਦੇ ਉੱਪਰ ਲਾਠੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਸਬੰਧ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ। ਉਸ ਵੀਡੀਓ ਜਿਹੜੀ ਵਾਇਰਲ ਹੋਈ ਆ, ਉਹ ਮੈਂ ਖੁਦ ਵੀ ਦੇਖੀ ਆ। ਉਹ ਵੀਡੀਓ ਨੂੰ ਦੇਖ ਕੇ ਸੱਚਮੁੱਚ ਹੀ ਜਿਸਮ ਦੇ ਜਿਹੜੇ ਲੂੰ ਆ, ਉਹ ਖੜ੍ਹੇ ਹੋ ਜਾਂਦੇ ਆ ਕਿ ਇੰਨਾ ਅਤਿਆਚਾਰ ਅੱਜ ਪੰਜਾਬ ਦੇ ਲੋਕਾਂ ਦੇ ਉੱਪਰ ਕੀਤਾ ਜਾ ਰਿਹਾ ਆ। ਇੱਕ ਪਾਸੇ ਵਿਚਾਰੇ ਉਹ ਹੜ੍ਹਾਂ ਦੀ ਮਾਰ ਹੇਠਾਂ ਦਬ ਕੇ ਆਪਣੀ ਜ਼ਿੰਦਗੀ ਨੂੰ ਪਟੜੀ ਤੇ ਲਿਆਉਣ ਲਈ ਸੰਘਰਸ਼ ਕਰ ਰਹੇ ਆ ਔਰ ਦੂਸਰੇ ਪਾਸੇ ਉਹ ਜਿਹੜਾ ਮਿਨਿਸਟਰ ਆ, ਉਸ ਖੇਤਰ ਵਿੱਚ ਅਕਸਰ ਲੋਕਾਂ ਦੀ ਗੱਲ ਸੁਣਨ ਲਈ ਗਿਆ ਹੋਏਗਾ, ਲੋਕਾਂ ਦੇ ਦੁੱਖ ਤਕਲੀਫਾਂ ਨੂੰ ਸੁਣਨ ਲਈ ਗਿਆ ਹੋਏਗਾ। ਜੇਕਰ ਉਹਨਾਂ ਨੇ ਲੋਕਾਂ ਦੇ ਉੱਪਰ ਡੰਡੇ ਹੀ ਵਰਸਾਉਣੇ ਆ, ਤਾਂ ਉਸ ਪਿੰਡ ਵਿੱਚ ਉਸ ਮੰਤਰੀ ਦਾ ਜਾਣਾ ਕਿੰਨਾ ਕੁ ਲਾਭਵੰਦ ਸਾਬਤ ਹੋ ਸਕੇਗਾ? ਸੋ ਅਸੀਂ ਇਸ ਗੱਲ ਦੀ ਜਿਹੜੀ ਮੰਤਰੀ ਸਾਹਿਬ ਦੇ ਸੁਰੱਖਿਆ ਕਰਮਚਾਰੀਆਂ ਨੇ ਕੀਤੀ ਆ, ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਸੁਰੱਖਿਆ ਕਰਮਚਾਰੀਆਂ ਨੇ ਪਿੰਡ ਦੇ ਲੋਕਾਂ ਉੱਪਰ ਜ਼ੁਲਮ ਤੇ ਤਸ਼ੱਦਦ ਢਾਹਿਆ ਆ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਉਹ ਦੇ ਕੇ ਆਪਣਾ ਜਿਹੜਾ ਲੋਕਾਂ ਦਾ ਉਹਨਾਂ ਪ੍ਰਤੀ ਗੁੱਸਾ ਆ, ਉਹਨੂੰ ਕੁਝ ਠੰਡਾ ਕਰਨ ਦਾ ਯਤਨ ਜਿਹੜਾ ਉਹ ਕੀਤਾ ਜਾਵੇ।
ਪਿੱਛੇ ਜਿਹੇ ਪੰਜਾਬ ਸਰਕਾਰ ਨੇ ਪੰਜਾਬ ਦੀਆਂ ਪੰਚਾਇਤਾਂ ਨੂੰ ਇੱਕ ਹੁਕਮ ਦਿੱਤਾ ਸੀ ਕਿ ਉਹ ਆਪਣੇ ਫੰਡਾਂ ਵਿੱਚੋਂ ਸਰਕਾਰ ਨੂੰ ਫੰਡ ਦੇ ਕੇ, ਸਾਰੇ ਨਹੀਂ, ਕੁਝ ਫੰਡ ਦੇ ਕੇ ਉਹ ਸਰਕਾਰ ਦੇ ਖਜ਼ਾਨੇ ਵਿੱਚ ਹਿੱਸਾ ਪਾਉਣ, ਤਾਂ ਕਿ ਹੜ੍ਹ ਪੀੜਤਾਂ ਦੀ ਯੋਗ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕੇ। ਹੁਣ ਤੱਕ ਦੀ ਜਿਹੜੀ ਰਿਪੋਰਟ ਸਾਡੇ ਕੋਲ ਪਹੁੰਚੀ ਆ, ਉਹ ਪੰਚਾਇਤੀ ਵਿਭਾਗ ਨੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਸੰਪਰਕ ਕੀਤਾ ਆ ਔਰ ਉਹਦੇ ਅਨੁਸਾਰ 17 ਸਤੰਬਰ ਤੱਕ ਪੰਜ ਜ਼ਿਲ੍ਹਿਆਂ ਦੀਆਂ ਸਿਰਫ 18 ਪੰਚਾਇਤਾਂ ਦੇ ਪੈਸੇ ਅੱਜ ਤੱਕ ਮਿਲੇ ਆ। ਜਿਨ੍ਹਾਂ ਵਿੱਚ ਪਠਾਨਕੋਟ ਦੀਆਂ ਸੱਤ ਪੰਚਾਇਤਾਂ ਵੱਲੋਂ 12,44,400 ਰੁਪਏ ਜਿਹੜੇ ਉਹ ਮਿਲੇ ਆ, ਜਦ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਾਰ ਪੰਚਾਇਤਾਂ ਕੋਲੋਂ 8,59,910 ਰੁਪਏ ਜਿਹੜੇ ਆ ਉਹ ਸਰਕਾਰੀ ਖਜ਼ਾਨੇ ਵਿੱਚ ਦੇਣ ਦਾ ਇਹਨਾਂ ਪੰਚਾਇਤਾਂ ਨੇ ਵਾਅਦਾ ਕੀਤਾ ਆ। ਇਸੇ ਤਰ੍ਹਾਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਕੇਵਲ ਅਜੇ ਤੱਕ ਚਾਰ ਪੰਚਾਇਤਾਂ ਨੇ ਹੀ ਸਰਕਾਰੀ ਖਜ਼ਾਨੇ ਵਿੱਚ ਪੈਸੇ ਜਮ੍ਹਾਂ ਕਰਾਉਣ ਦਾ ਵਾਅਦਾ ਕੀਤਾ ਆ ਔਰ ਇਹ ਰਕਮ ਜਿਹੜੀ ਆ 5,90,761 ਰੁਪਈਏ ਬਣਦੀ ਆ। ਔਰ ਬੈਂਕਾਂ ਵਿੱਚ ਇਸ ਵੇਲੇ ਜੇਕਰ ਦੇਖਿਆ ਜਾਵੇ ਤਾਂ 699, ਸੌਰੀ, 619 ਕਰੋੜ ਰੁਪਏ ਪੰਚਾਇਤਾਂ ਦੇ ਉਹ ਖਾਤਿਆਂ ਵਿੱਚ ਪਏ ਆ, ਜਿਹਦੇ ਉੱਪਰ ਸਰਕਾਰ ਦੀ ਜਿਹੜੀ ਆ ਇੱਕ ਨਜ਼ਰ ਲੱਗੀ ਹੋਈ ਆ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਪੰਚਾਇਤਾਂ ਕੋਲੋਂ ਜਿਹੜੀ ਫੰਡ ਆ ਉਹ ਲੈਣਾ ਚਾਹੁੰਦੀ ਆ, ਤਾਂ ਕਿ ਉਹ ਆਪਣੇ ਕੰਮਾਂ ਕਾਰਾਂ ਲਈ ਖਰਚ ਕਰ ਸਕਣ। ਇਹ ਪੰਚਾਇਤ ਦੇ ਫੰਡਾਂ ਬਾਰੇ ਮੈਂ ਦੱਸ ਦੇਵਾਂ, ਇਹ ਪੰਚਾਇਤ ਦਾ ਫੰਡ ਜਿਹੜਾ ਵੀ ਪੰਚਾਇਤਾਂ ਨੇ ਆਪੋ ਆਪਣੇ ਪਿੰਡਾਂ ਦੇ ਖਾਤਿਆਂ ਵਿੱਚ ਜਮ੍ਹਾਂ ਕੀਤਾ ਆ, ਇਹ ਉਹਨਾਂ ਵੱਲੋਂ ਕਮਾਏ ਗਏ ਪੈਸੇ ਜਾਂ ਉਹਨਾਂ ਵੱਲੋਂ ਵੇਚੀ ਗਈ ਜ਼ਮੀਨ ਜਾਇਦਾਦ ਦੀ ਰਕਮ ਵੱਟ ਕੇ ਉਹ ਸਾਰੇ ਪੈਸੇ ਜਿਹੜੇ ਆ ਪੰਚਾਇਤਾਂ ਨੇ ਆਪੋ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰ ਰੱਖੇ ਆ। ਇਹਦੇ ਉੱਪਰ ਸਰਕਾਰ ਦਾ ਕਿਸੇ ਕਿਸਮ ਦਾ ਕੋਈ ਅਖਤਿਆਰ ਨਹੀਂ। ਪਿੰਡ ਵਾਲੇ ਕੋਈ ਪੈਸੇ ਦੇਣ ਜਾਂ ਨਾ ਦੇਣ, ਇਹ ਉਹਨਾਂ ਦੀ ਮਰਜ਼ੀ ਤੇ ਡਿਪੈਂਡ ਕਰਦਾ ਆ। ਲੇਕਿਨ ਫਿਰ ਵੀ ਕੁਝ ਬਹੁਤ ਸਾਰੀਆਂ ਪੰਚਾਇਤਾਂ ਨੇ ਕੁਝ ਪੈਸੇ ਜਿਹੜੇ ਆ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾਏ ਆ। ਹੁਣ ਦੇਖਣਾ ਇਹ ਆ ਕਿ ਪੰਜਾਬ ਸਰਕਾਰ ਕਿੰਨੀ ਕੁ ਨਿੱਘਰ ਉਪਰਾਲੇ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਅੱਗੇ ਆਉਂਦੀ ਆ ਜਾਂ ਫਿਰ ਮਿੱਟੀ ਪੋਚਾ ਕਰਕੇ ਉਸੇ ਤਰ੍ਹਾਂ ਹੀ ਹੜ੍ਹ ਪੀੜਤਾਂ ਨੂੰ ਉਹਨਾਂ ਦੇ ਰਹਿਮੋ ਕਰਮ ਤੇ ਛੱਡ ਕੇ ਆਪਣਾ ਜਿਹੜਾ ਫਰਜ਼ ਹੈ, ਉਹ ਨਿਭਾਉਣ ਤੋਂ ਆਨਾਕਾਨੀ ਕਰ ਰਹੀ ਆ। ਸੋ ਇਹ ਦੇਖਣਾ ਅਜੇ ਆਉਣ ਵਾਲੇ ਸਮੇਂ ਵਿੱਚ, ਆਉਣ ਵਾਲੇ ਸਮੇਂ ਦੀ ਗੱਲ ਹੈ। ਸੋ ਇਹਨਾਂ ਹੀ ਗੱਲਾਂ ਦੇ ਨਾਲ ਅੱਜ ਮੈਂ ਆਪਣਾ ਇਹ ਸ਼ੋਅ ਜਿਹੜਾ ਇੱਥੇ ਹੀ ਸਮਾਪਤ ਕਰਦਾ ਹਾਂ। Thank you very much.